ਸੋ ਦਰ ਕੇਹਾ ਸੋ ਘਰ ਕੇਹਾ ਜਿਤ ਬਹਿ ਸਰਬ ਸਮਾਲੇ।
ਸਮਾਲੇ ਹੁੰਦਾ, ਸਾਰਿਆਂ ਨੂੰ ਆਪਣੇ ਵਿੱਚ ਲੀਨ ਕਰ ਲੈਣਾ, ਸੰਭਾਲ ਲੈਣਾ, ਸੰਭਾਲਣਾ ਨਹੀਂ ਹੁੰਦਾ,
ਸਮਾਲੇ।
ਸੰਭਾਲੇ।
ਸੋ ਦਰ ਕੇ
ਭੱਬਾ ਹੈ ਹੀ ਨਹੀਂ ਵਿੱਚ। ਮਿਸ਼ਨਰੀ ਵਾਲੇ ਸੰਭਾਲੇ ਪੜ੍ਹਨ ਲੱਗੇ, ਪਤਾ ਨਹੀਂ ਕਿਉਂ ਪੜ੍ਹਨ ਲੱਗੇ। ਭੱਬਾ ਹੈ ਹੀ ਨਹੀਂ ਵਿੱਚ, ਸੰਭਾਲੇ 'ਚ ਭੱਬਾ ਬੋਲਦਾ। ਸੰਭਾਲਣਾ ਹੋਰ ਚੀਜ਼ ਹੈ, ਸੰਭਾਲੇ ਹੋਰ ਚੀਜ਼ ਹੈ, ਸੰਭਾਲੇ ਲਫ਼ਜ਼ ਅਲੱਗ ਹੈ। ਸੋ ਦਰ ਕੇਹਾ ਸੋ ਘਰ ਕੇਹਾ ਜਿਤ ਬਹਿ ਸਰਬ ਸੰਭਾਲੇ।
ਸਮਾਲੇ।
ਸਾਰਿਆਂ ਨਾਲ ਜੁੜਿਆ ਹੋਇਆ ਤੂੰ, ਸਾਰਿਆਂ ਵਿੱਚ ਸਮਾਇਆ ਹੋਇਆ, ਸ਼ਬਦ ਸਾਰਿਆਂ ਦੇ ਵਿੱਚ ਹੈ, ਹੁਕਮ ਸਾਰਿਆਂ 'ਚ ਵਰਤਦਾ, ਸਭ ਕੁਝ ਵਰਤੇ ਤੇਰਾ।
ਹਾਂ।
ਮਾਇਆ ਦੇ ਵਿੱਚ ਅਸੀਂ ਇੱਛਾ ਜੋ ਮਰਜ਼ੀ ਕਰੀਏ, ਪਰ ਅਸੀਂ ਆਪਣੀ ਇੱਛਾ ਮੁਤਾਬਕ ਮਾਇਆ ਦੀ ਪ੍ਰਾਪਤੀ ਨਹੀਂ ਕਰ ਸਕਦੇ, ਨਹੀਂ ਕਰ ਸਕਦੇ। ਉਹਦੀ ਇੱਛਾ ਮੁਤਾਬਕ ਕਰਾਂਗੇ ਨਾ, ਫਿਰ ਉਹਦਾ ਮਤਲਬ ਉਹਦੀ ਇੱਛਾ ਸਾਡੇ ਵਿੱਚ ਖੜੀ ਹੈ। ਉਹਦੀ ਇੱਛਾ ਗੈਰ ਹਾਜ਼ਰ ਹੋਵੇ ਸਾਡੇ ਵਿੱਚੋਂ ਤਾਂ ਅਸੀਂ ਤਾਂ ਜੋ ਮਰਜ਼ੀ ਲੈ ਲਈਏ, ਫਿਰ ਗੈਰ ਹਾਜ਼ਰ ਨਹੀਂ ਹੁੰਦਾ। ਉਹ ਪਹਿਲਾਂ ਹੀ ਜਾਣ ਲੈਂਦਾ ਤੇਰੀ ਇੱਛਾ ਕੀ ਹੈ। ਮੈਨੂੰ ਬੋਲਿਆ ਸਭ ਕੁਝ,
ਜਾਣਦਾ।
ਜਾਣਦਾ।
ਇਹਨੇ ਆਹ ਇੱਛਾ ਕੀਤੀ ਹੈ, ਮੈਂ ਇਹਨੂੰ ਦੇਣੀ ਨਹੀਂ ਹੈ। ਇਹਦੀ ਨਿਗਾਹ ਉੱਥੇ ਹੈ ਛਿੱਕੇ ਉੱਪਰ ਤੇਰੀ ਬਹੁਤ ਢੀਠ, ਤੇਰੀ ਤਾਂ ਛਿੱਕੇ ਤੇ ਢੀਠ ਹੈ।
ਬਹੁਤ ਰੀਠ।
ਬਿੱਲੀ ਤਾਂ ਕਹਿੰਦੀ ਹੈ ਵੀ ਛਿੱਕੇ ਤੋਂ ਮੈਂ ਮਲਾਈ ਮੱਖਣੀ ਖਾ ਜਾ, ਛਿੱਕੇ ਤੇ ਰੱਖਿਆ ਦੁੱਧ ਪੀ ਜਾਓ, ਤਾਂ ਬਥੇਰਾ ਕਹਿੰਦੀ ਹੈ। ਪਰ ਜਿਹਨੇ ਛਿੱਕਾ ਟੰਗਿਆ ਉੱਥੇ, ਉਹਦੀ ਉਹ ਵੀ ਡੰਡਾ ਲਈ ਬੈਠਾ ਨਾ। ਬਿੱਲੀ ਦੇ ਭਾਗਾਂ ਨੂੰ ਛਿੱਕਾ ਟੁੱਟ ਜਾ, ਇਹ ਛਿੱਕਾ ਟੁੱਟਣ ਵਾਲਾ ਨਹੀਂ, ਸਾਡੇ ਵਾਲਾ ਟੁੱਟ ਜਾਂਦਾ। ਉਹ ਸਾਡਾ ਬਣਾਇਆ ਆਦਮੀ ਦਾ ਟੁੱਟ ਜਾਂਦਾ, ਪਰ ਉਹਦਾ ਨਹੀਂ ਟੁੱਟਦਾ। ਤਾਂ ਸੱਚ ਦਾ ਛਿੱਕਾ ਸਾਡਾ ਜੋ ਰੱਸੀਆਂ ਦਾ ਬਣਾਇਆ ਹੁੰਦਾ, ਝੂਠ ਦਾ ਹੁੰਦਾ। ਇਸ ਕਰਕੇ ਸਾਰਿਆਂ ਦੇ ਨਾਲ ਤੂੰ ਜੁੜਿਆ ਹੋਇਆ ਹੈ, ਸਾਰਿਆਂ 'ਚ ਸਮਾਇਆ ਹੋਇਆ, ਸਾਰਿਆਂ ਦੇ ਅੰਦਰ ਵਸਦਾ ਤੂੰ ਜਿੱਥੇ ਬੈਠ ਕੇ। ਉਹ ਦਰ ਕਿਹੜਾ, ਘਰ ਕਿਹੜਾ, ਜਿੱਤ ਬਹਿ ਸਰਬ ਸਮਾਲੇ। ਉਹ ਬਾਹਰ ਨਹੀਂ ਘਰ ਹੈ, ਘਰ ਸਾਡੇ ਅੰਦਰ ਹੈ। ਕਿਹੜੀ ਜਗ੍ਹਾ ਬੈਠਾ ਹੈ? ਕੀ ਤ੍ਰਿਕੁਟੀ 'ਚ ਬੈਠਾ ਹੈ, ਦਿਮਾਗ 'ਚ ਬੈਠਾ ਜਾਂ ਦਿਲ 'ਚ ਬੈਠਾ? ਦੋਹਾਂ 'ਚੋਂ ਕਿਹੜਾ?
ਦਿਮਾਗ ਦਿਲ ਦਾ ਵਿਰੋਧ ਕਰਦਾ। ਦਿਲ ਸਾਡੇ ਕੰਟਰੋਲ 'ਚ ਨਹੀਂ ਹੈ, ਦਿਮਾਗ ਸਾਡੇ ਕੰਟਰੋਲ 'ਚ ਹੈ। ਦਿਮਾਗ ਜਿਵੇਂ ਅਸੀਂ ਚਲਾਉਂਦੇ ਉਵੇਂ ਚੱਲਦਾ। ਦਿਮਾਗ ਨੂੰ ਦਿਮਾਗ 'ਚ ਵਸਦਾ ਸ਼ੈਤਾਨ, ਦਿਲ ਵਿੱਚ ਵਸਦਾ ਇਨਸਾਨ। ਸ਼ੈਤਾਨ ਆਪਣਾ ਚਰਖਾ ਚਲਾਉਂਦਾ, ਤਾਣਾ ਬਾਣਾ ਬੁਣਦਾ, ਤੇ ਉਹ ਜਿੰਨਾ ਕੁ ਤਾਣਾ ਦਾ ਹੁੰਦਾ ਠੀਕ, ਉਹਨਾਂ ਦਾ ਗਾਹਾਂ ਰੱਖ ਲੈਂਦਾ ਜਿਹੜਾ ਗਾਹਾਂ ਇਨਸਾਨ ਦਿਲ 'ਚ ਬੈਠਾ, ਬਾਕੀ ਕੈਂਚੀ ਫੇਰ ਦਿੰਦਾ। ਇਹ ਲਿਖ ਕੇ ਬਹੁਤ ਕੁਝ ਲੈ ਕੇ ਜਾਂਦਾ ਵੀ ਮੈਨੂੰ ਪੰਜਾਹ ਥੈਲੇ ਸੀਮੈਂਟ ਦੇ ਚਾਹੀਦੇ, ਉਹਨੂੰ ਕਹਿੰਦਾ ਦੋ ਹੀ ਮਿਲਣਗੇ। ਅੱਗੇ ਸੀਮੈਂਟ ਕੋਟੇ ਤੇ ਮਿਲਦਾ ਤਾਂ ਨਾ, ਕਹਿੰਦਾ ਹੈ ਹੀ ਇੰਨਾ। ਤਹਿਸੀਲਦਾਰ ਕਹਿੰਦਾ ਸੀ ਪੰਜਾਹ ਥੈਲੇ ਨੇ ਮੇਰੇ ਕੋਲ, ਦੇਖ ਲੈ ਕਿੰਨੇ ਨੇ ਅਰਜ਼ੀਆਂ ਵਾਲੇ। ਕਈਆਂ ਨੂੰ ਦਿੰਦਾ ਨਹੀਂ ਸੀ, ਅਗਲੀ ਵਾਰੀ ਦਊਂਗਾ। ਦੇਣੇ ਵਾਲੇ ਨੇ ਦੇਖਣਾ, ਡਾਕਟਰ ਨੇ ਦੇਖਣਾ ਮੈਨੂੰ ਕੀ ਦੇਣਾ। ਇਹ ਤਾਂ ਮੇਰਾ ਕੁਝ ਕਹਿੰਦਾ। ਕਿਹੜਾ ਦਰ, ਕਿਹੜਾ ਘਰ, ਕਿੱਥੇ ਬੈਠ ਕੇ ਤੂੰ ਸਭ ਕੁਝ ਕੰਟਰੋਲ ਕਰਦਾ ਹੈ, ਕਿਵੇਂ ਕਿਵੇਂ ਹਰ ਕਿਸੇ ਨੂੰ। ਇਹ ਗੱਲ ਹੈ ਬਸ, ਸਾਡੇ ਅੰਦਰ ਹੀ ਬੈਠਾ, ਸਾਨੂੰ ਪਤਾ ਨਹੀਂ। ਅੰਦਰ ਸਾਡੇ ਬੈਠਾ, ਸਾਨੂੰ ਪਤਾ ਨਹੀਂ। ਅੰਦਰ ਬੈਠ ਕੇ ਹੀ ਕਿਸੇ ਚੀਜ਼ ਨੂੰ ਕੰਟਰੋਲ ਕੀਤਾ ਜਾਂਦਾ। ਜੇ ਤੁਸੀਂ ਕਾਰ ਕੰਟਰੋਲ ਕਰਨੀ ਹੈ, ਕਾਰ ਦੇ ਅੰਦਰ ਵੜਨਾ ਪਊ, ਬਾਹਰੋਂ ਕਿਵੇਂ ਕਰ ਲਓਗੇ? ਹੁਣ ਤਾਂ ਖੈਰ ਰਿਮੋਟ ਕੰਟਰੋਲ ਬਣ ਗਈ, ਰਿਮੋਟ ਵੀ ਅੰਦਰੋਂ ਹੀ ਕਰਦੀ ਹੈ, ਗੱਲ ਤਾਂ ਅੰਦਰੋਂ ਹੀ ਕਰਨੀ ਹੈ। ਇਸ ਕਰਕੇ ਅੰਦਰ ਬੈਠਾ ਹੈ, ਲੁਕਿਆ ਹੋਇਆ, ਨਹੀਂ ਪਤਾ ਸਾਨੂੰ ਕਿੱਥੇ ਹੈ। ਕਹਿੰਦੇ ਤੂੰ ਦੱਸ ਕਿੱਥੇ ਹੈ, ਸਵਾਲ ਇਹ ਹੈ। ਕੋਈ ਦਿਲ 'ਚ ਕਹਿੰਦਾ, ਕੋਈ ਦਿਮਾਗ 'ਚ ਕਹਿੰਦਾ, ਫੈਸਲਾ ਤਾਂ ਹੋ ਜਾਵੇ। ਹੂੰ ਜਿਤ ਬੈ ਸਰਬ ਸਮਾਲੇ।
ਵਾਜੇ ਨਾਦ ਅਨੇਕ ਅਸੰਖਾ ਕੇਤੇ ਵਾਵਣਹਾਰੇ।
ਵਾਜੇ ਬਹੁਤ ਨੇ, ਸਾਰੇ ਜਾਨਵਰ ਬੋਲਦੇ ਨੇ, ਜੋ ਬੋਲਦੇ ਨੇ ਇਹੀ Naad ਹੈ। ਬੋਲਦਾ ਕੌਣ ਹੈ ਅੰਦਰ? ਇਹ Naad ਕਹਿੰਦੇ ਨੇ ਜਿਹੜਾ ਬੰਦਾ ਬੋਲਦਾ ਹੈ, ਜਾਨਵਰ ਬੋਲਦੇ ਨੇ, Naad ਕਹਿੰਦੇ ਨੇ। ਇਹ ਕੰਠ ਨੂੰ ਸੰਖ ਕਹਿੰਦੇ ਨੇ। ਹਿੰਦੂ ਮਤ ਦੇ ਗ੍ਰੰਥ ਹੈ ਜਿਹਨੂੰ ਸੰਖ ਕਿਹਾ, ਸੰਖਨਾਦ ਬੋਲਣ ਨੂੰ ਕਹਿੰਦੇ ਨੇ। ਕੋਈ ਬੋਲਿਆ ਨਾ, ਐਲਾਨ ਕੀਤਾ, ਸੰਖਨਾਦ ਕਰਤਾ, ਉਹਨਾਂ ਬੀਜੇਪੀ ਵਾਲੇ ਬੋਲਦੇ। ਇਹ ਮੂੰਹ ਨਾਲ ਬੋਲਣ ਨੂੰ ਸੰਖਨਾਦ ਕਹਿੰਦੇ ਨੇ। ਪਰ ਨਿਰਾਕਾਰ ਦਾ ਸੰਖਨਾਦ ਹੋਰ ਹੈ, ਇਹ ਮਾਇਆਧਾਰੀਆਂ ਦਾ ਸੰਖਨਾਦ ਹੈ।
ਇਹ ਜਿੰਨੇ ਨੇ ਸਾਰੇ ਹੀ ਬੋਲਦੇ ਨੇ, ਇਹ ਤੇਰੇ ਹੀ ਬਾਜੇ ਬਣਾਏ ਹੋਏ ਨੇ।
ਕੇਤੇ ਵਾਵਣਹਾਰੇ।
ਕਿੰਨੇ ਵਜਾਉਣ ਵਾਲੇ ਨੇ, ਕਿੰਨੇ ਵਜਾਉਣ ਵਾਲੇ? ਸਾਰੇ ਜਾਨਵਰ ਬੋਲਦੇ ਨੇ, ਸਾਰੇ ਆਦਮੀ ਬੋਲਦੇ ਨੇ, ਸਾਰੇ ਪੰਛੀ ਬੋਲਦੇ ਨੇ, ਈਵਨ ਬਿਰਛ ਵੀ ਬੋਲਦੇ ਨੇ। ਉਹ ਸਾਨੂੰ ਨਹੀਂ ਸੁਣਦੇ, ਚਲੋ ਅਲੱਗ ਗੱਲ ਹੈ। ਉਹ ਕੀੜੀਆਂ ਛੋਟੀਆਂ ਛੋਟੀਆਂ ਵੀ ਬੋਲਦੀਆਂ ਨੇ, ਪਰ ਸਾਨੂੰ ਨਹੀਂ ਸੁਣਦੀਆਂ, ਉਹ ਅਲੱਗ ਗੱਲ ਹੈ। ਸਾਰੇ ਤਾਂ ਜਿਹੜਾ ਸਾਨੂੰ ਸੁਣਦੇ ਬੋਲਦੇ ਬੋਲਦੇ ਸਾਰੇ ਹੀ ਨੇ। ਹੂੰ
ਕੇਤੇ ਰਾਗ ਪਰੀ ਸਿਉ ਕਹੀਐ।
ਬਾਬਾ ਬੋਲਤੇ ਤੇ ਕਹਾਂ ਗਏ, ਦੇਹੀ ਕੇ ਸੰਗ ਰਹਤੇ। ਉਹ ਬੋਲਣ ਵਾਲਾ ਕੌਣ ਹੈ? ਬੋਲਣ ਵਾਲਾ ਜੀਵ ਹੈ। ਸਰੀਰ 'ਚ ਬੋਲਣ ਵਾਲਾ ਜੀਵ ਹੈ। ਜੀਵ ਵਿੱਚ ਬੋਲਣ ਵਾਲਾ ਤੂੰ ਆਪ ਹੈ। ਜੀਵ ਦੇ ਅੰਦਰ ਤੂੰ ਬੋਲਦਾ, ਸਰੀਰ 'ਚ ਜੀਵ ਬੋਲਦਾ। ਤਾਂ ਹੀ ਕਹਿੰਦੇ ਨੇ ਆਤਮਾ ਦੇ ਅੰਦਰ ਦੀ ਆਵਾਜ਼, Anteratma ki awaj. ਆਤਮਾ ਦੇ ਅੰਦਰੋਂ ਕੌਣ ਬੋਲਦਾ? ਉਹ ਆਪ ਬੋਲਦਾ। ਸਭਾ ਘਟ ਰਾਮ ਬੋਲਦਾ।
ਰਾਮ।
ਇਹ ਗੱਲ ਗਾਂ ਕਲੀਅਰ ਕਰਤੀ ਭਗਤ ਹੈ। ਸਰੀਰ ਵਿੱਚ ਤਾਂ ਤੂੰ ਬੋਲਦਾ, ਆਹ ਸੰਖ ਤਾਂ ਤੂੰ ਵਜਾਉਣਾ, ਤੇਰੇ ਵਾਲਾ ਸੰਖ ਸੁਣਦਾ ਹੀ ਨਹੀਂ, ਕੰਨਾਂ ਨੂੰ ਨਹੀਂ ਸੁਣਦਾ। ਉਹ ਸੰਖ ਤੂੰ ਵੀ Naad ਕਰਦਾ, ਆਹ ਕੰਨਾਂ ਨੂੰ ਸੁਣਦਾ, ਤੇਰੇ ਵਾਲਾ ਕੰਨਾਂ ਨੂੰ ਨਹੀਂ ਸੁਣਦਾ। ਉਹ ਬਿਨਾਂ ਕੰਨਾਂ ਦੇ ਸੁਣਨ ਵਾਲਾ ਨਾ। ਹਾਂਜੀ, ਕੇਤੇ ਬਾਵਣ ਹਾਰੇ, ਇਹ ਤਾਂ ਬਾਹਰ ਨੇ। ਕੇਤੇ ਬਾਵਣ ਹਾਰੇ, ਕੇਤੇ ਰਾਗ ਪਰੀ ਸਿਓ ਕਈਆਂ ਨੇ,
ਕੇਤੇ ਗਾਵਣਹਾਰੇ।
ਕੇਤੇ ਗਾਵਣ ਵਾਲੇ ਰਾਗ ਕਰਦੇ ਨਹੀਂ ਵੀ ਸੰਖ ਨਾ ਦੇ। ਪਰੀ ਰਾਗਣੀਆਂ ਨੂੰ ਕਹਿੰਦੇ ਨੇ ਰਾਗ ਪਰੀ, ਜਿਹੜਾ ਨਾਲ ਲਫ਼ਜ਼ ਹੈ ਨਾ, ਰਾਗਣੀਆਂ ਵਾਸਤੇ ਆਇਆ ਹੈ। ਰਾਗ ਰਤਨ ਪਰਵਾਰ ਪਰੀਆਂ ਸ਼ਬਦ ਗਾਵਣ ਆਈਆਂ, ਉਹਨੀ ਰਾਗਣੀਆਂ ਨੂੰ ਪਰੀ ਕਿਹਾ ਹੈ। ਰਾਗ ਪੁਰਖਵਾਚਕ ਲਫ਼ਜ਼ ਹੈ ਨਾ, ਨਾ ਰਾਗਣੀਆਂ ਨੇ ਜਿਹੜੀਆਂ ਉਹ ਪਰੀਆਂ ਨੇ। ਰਾਗ ਪਰੀ ਸਿਓ, ਰਾਗ ਰਾਗਣੀਆਂ
ਕਹੀਐ ਕਿ ਕੇਤੇ ਗਾਵਣਹਾਰੇ।
ਕਿੰਨੇ ਗਾਉਂਦੇ ਨੇ, ਗਾਉਣ ਆ ਰਹੇ ਨੇ, ਇਹ ਵੀ ਇਹ ਵੀ ਨਾਦੇ ਕਰਦੇ ਨੇ, ਚਾਹੇ ਕੁਝ ਵੀ ਗਾਉਂਦੇ ਨੇ, ਹੈ ਤਾਂ ਆਵਾਜ਼ ਨਿਕਲਦੀ ਹੈ, ਲੋਕ ਤਾਂ ਸੁਣਦੇ ਨੇ ਨਾ। ਹੂੰ
ਗਾਵੈ ਤੁਹਨੋ ਪੌਣ ਪਾਣੀ ਬੈਸੰਤਰ, ਗਾਵੈ ਰਾਜਾ ਧਰਮ ਦੁਆਰੇ।
ਸਾਰੇ ਤੇਰਾ ਜਸ ਕਰਦੇ ਨੇ, ਤੈਨੂੰ ਵੱਡਾ ਮੰਨਦੇ ਨੇ। ਅਸਲ 'ਚ ਇੱਥੇ ਗਾਉਣ ਦਾ ਮਤਲਬ ਆਗਿਆ ਦੇ ਵਿੱਚ ਹੈ, ਜਿਹੜਾ ਤੇਰੀ ਆਗਿਆ ਚ ਉਹ ਤੈਨੂੰ ਗਾਉਂਦਾ।
ਪੈ ਵਿੱਚ ਹੈ ਜਿਹੜਾ ਤੈਨੂੰ ਗਾਉਂਦਾ। ਪੈ ਵਿੱਚ ਪਵਨ ਵਹਿ ਸਦਬੋ, ਹਵਾ ਗਾਉਂਦੀ ਹੈ, ਹਵਾ ਤੇਰੀ ਪੈ ਚ ਗਾਉਂਦੀ ਹੈ। ਪੈ ਵਿੱਚ ਚੱਲਣਾ ਹੀ ਗਾਉਣਾ, ਜੇ ਪੈ ਵਿੱਚ ਚੱਲਦੀ ਹੈ ਤਾਂ ਹੀ ਗਾਉਂਦੀ ਹੈ ਨਾ। ਪੌਣ ਪਾਣੀ, ਪਾਣੀ ਵੀ ਪੈ ਵਿੱਚ, ਬਸੰਤਰ ਸਭ ਕੁਝ ਪੈ ਜਾਂਦਾ।
ਬਸੰਤ। ਗਾਵੇ ਰਾਜਾ ਧਰਮ ਦੁਆਰੇ।
ਰਾਜਾ ਧਰਮ ਦੁਆਰੇ ਉਹ ਗਾਉਂਦਾ। ਇਹ ਤਾਂ ਗਾ ਰਹੇ ਨੇ ਤੈਨੂੰ, ਤੁਹਾਨੂੰ ਪੌਣ ਗਾ ਰਹੀ ਹੈ ਤੈਨੂੰ, ਤੈਨੂੰ ਪੈਦਾ ਕੀਤਾ ਹੈ, ਹੁਕਮ ਦੇ ਵਿੱਚ ਹੈ। ਕਿਹਨੂੰ ਗਾ ਰਹੀ ਹੈ? ਹੁਕਮ ਨੂੰ ਗਾ ਰਹੀ, ਹੋਰ ਕਿਸੇ ਬੰਦੇ ਨੂੰ ਨਹੀਂ ਗਾ ਰਹੀ, ਵਿਅਕਤੀ ਨੂੰ ਨਹੀਂ ਗਾ ਰਹੀ, ਹੁਕਮ ਨੂੰ। ਹੁਕਮ ਦੇ ਵਿੱਚ ਹੈ, ਪੈ ਵਿੱਚ, ਪੈ ਦਾ ਮਤਲਬ ਹੁਕਮ, ਹੁਕਮ ਦੇ ਅੰਦਰ ਪੌਣ ਪਾਣੀ ਬਸੰਤਰ ਵਿੱਚ ਆ ਗਏ ਨਾ।
ਸਭ। ਗਾਵੇ ਰਾਜਾ ਧਰਮ ਦੁਆਰੇ।
ਰਾਜਾ ਧਰਮ ਦੁਆਰੇ, ਰਾਜਾ ਧਰਮਰਾਜ ਵੀ ਤੈਨੂੰ ਗਾਉਂਦਾ। ਧਰਮਰਾਜ ਜਿਹੜਾ ਸ਼ੁੱਧ ਮਨ ਹੈ ਸਾਡੇ ਅੰਦਰ, ਸ਼ੁੱਧ ਮਨ ਹੈ ਨਾ, ਸ਼ੁੱਧ ਪਾਸਾ ਮਨ ਦਾ, ਉਹ ਸਤਵਾਦੀ ਹੈ, ਸੱਚ ਨੂੰ ਗਾਉਂਦਾ। ਉਹ ਮੰਨਦਾ। ਮਨ ਕਈ ਵਾਰ ਮੰਨ ਜਾਂਦਾ, ਕਈ ਵਾਰ ਮੁੱਕਰ ਜਾਂਦਾ। ਮਨ ਦੀ ਇਹ ਕਈ ਵਾਰ ਮੰਨ ਜਾਂਦਾ, ਕਈ ਵਾਰ ਮੁੱਕਰ ਜਾਂਦਾ। ਆਪਣਾ ਟਾਈਮ ਦੇਖਦਾ, ਇਹ ਆਪਣਾ ਸਮਾਂ ਦੇਖਦਾ। ਕਈ ਵਾਰ ਜਾਂ ਆਦਮੀ ਦੀ ਉਸਤਤੀ ਕਰ ਦਿੰਦਾ ਰੱਬ ਬਰਾਬਰ, ਫਿਰ ਉਹਨੂੰ ਮੁੱਕਰਿਆ ਹੁੰਦਾ ਨਾ। ਜਦ ਆਦਮੀ ਦੀ ਉਸਤਤੀ ਰੱਬ ਬਰਾਬਰ ਕਰ ਦਿੰਦਾ, ਉਦੋਂ ਮੁੱਕਰਿਆ ਹੁੰਦਾ ਹੈ, ਉਦੋਂ ਮੁੱਕਰ ਜਾਂਦਾ। ਜਦ ਉਹਦੀ ਉਸਤਤ ਕਰਦਾ, ਪਰਮੇਸ਼ਰ ਦੀ ਕਰਦਾ, ਉਦੋਂ ਮੰਨਿਆ ਹੋਇਆ ਹੁੰਦਾ। ਮਨ ਦੇ ਦੋ ਨੇ, ਸ਼ੁੱਧ ਮਨ ਹਾਵੀ ਹੈ ਤਾਂ ਉਸਤਤ ਕਰਦਾ ਉਹਦੀ, ਅਸ਼ੁੱਧ ਮਨ ਹਾਵੀ ਹੈ ਤਾਂ ਆਦਮੀ ਦੀ ਵੀ ਕਰ ਦਿੰਦਾ। ਅਸ਼ੁੱਧ ਹੋ ਕੇ ਆਦਮੀ ਦੀ ਕਰਦਾ, ਸੱਚ ਨੂੰ ਛੱਡ ਕੇ ਕਰਦਾ, ਅਧਰਮੀ ਹੋ ਕੇ ਕਰਦਾ, ਅਧਰਮੀ ਹੋ ਕੇ ਆਦਮੀ ਦੀ ਉਸਤਤ ਕਰ ਦਿੰਦਾ, ਹੋਰ ਕਿਸੇ ਦੇਵੀ ਦੇਵਤੇ ਦੀ ਉਸਤਤ ਕਰ ਦਿੰਦਾ ਉਹਦੇ ਬਰਾਬਰ। ਵੈਸੇ ਉਸਤਤ ਕਿਸੇ ਦੀ ਆਗਿਆ ਨਹੀਂ ਕਰਨ ਦੀ। ਉਸਤਤ ਨਿੰਦਾ ਦੋ ਵਿਵਰਜਿਤ, ਇਹ ਉਹ ਪੰਥ ਹੈ ਸੰਸਾਰੀ ਆਦਮੀ ਦੀ, ਕਿਸੇ ਦੀ ਸੰਸਾਰ 'ਚ ਨਾ ਉਸਤਤ ਨਾ ਨਿੰਦਾ ਦੋਏ ਨਹੀਂ ਕਰਨੀ। ਨਾ ਹੈ ਮਾਨ ਅਪਮਾਨ, ਨਾ ਹੀ ਮਾਨ ਅਪਮਾਨ ਦਾ ਖਿਆਲ ਰੱਖਣਾ। ਸੱਚ ਬੋਲਦਾ ਅਪਮਾਨ ਹੁੰਦਾ ਹੋਣ ਦਿਓ, ਐ ਨਾ ਕਹੋ ਮੇਰਾ ਅਪਮਾਨ ਹੋ ਜੂ, ਕੁੱਤੇ ਮਗਰ ਪੈ ਜਾਣਗੇ।
ਇਹ ਤਾਂ ਪੈਣਗੇ। ਜਾਂ ਇੱਟ ਮਾਰਨੀ ਹੈ ਲੂਮਣੇ ਮਖਿਆਲ ਦੀ ਮੱਖੀਆਂ ਦੇ ਮਗਰ ਪੈਣਗੇ। ਨਾ ਮਾਰੋ। ਸੱਚ ਬੋਲੋਗੇ ਭਾਂਬੜ ਤਾਂ ਮੱਚਣਾ। ਪਰ ਜੇ ਨਹੀਂ ਬੋਲੋਗੇ ਸਮੱਸਿਆ ਫਿਰ ਬਚਣਾ ਕੁਝ ਨਹੀਂ, ਤੁਹਾਡੇ ਕੋਲ ਬਚਦਾ ਨਹੀਂ ਸੱਚ, ਫਿਰ ਸੱਚ ਤੁਹਾਡੇ ਕੋਲ ਨਹੀਂ ਬਚਣਾ। ਸੱਚ ਆਇਆ ਬੋਲਣ ਵਾਸਤੇ, ਜੇ ਨਹੀਂ ਆਇਆ ਤਾਂ ਮੁੜ ਜੂ ਵਾਪਸ, ਫਿਰ ਆਉਣਾ ਹੀ ਨਹੀਂ। ਜੇ ਬੁੱਲੇ ਨੇ ਸੱਚ ਬੋਲਣ ਤੋਂ ਜਕਿਆ ਨਾ ਥੋੜਾ ਜਿਹਾ,
ਸੱਚ ਬੋਲੋ ਭਾਉ
ਹਾਂ ਸੱਚ ਬੋਲਣ ਦਾ ਭਾਂਬੜ ਮੱਚਦਾ ਹੈ। ਜੇ ਆਖਾਂ ਇਸੇ ਸ਼ਰਾਰਤਾਂ ਹੀ ਤਾਂ ਮਾਰਨ ਬੁੱਲੇ ਯਾਰ ਤਾਂ ਹੀ। ਕਹਿੰਦਾ ਜੇ ਮੈਂ ਬੋਲ ਪਿਆ ਤਾਂ ਮੈਨੂੰ ਕੁੱਟਣਗੇ, ਵਿਰੋਧ ਹੋਊਗਾ। ਉੱਥੇ ਵਿਰੋਧ ਦਾ ਡਰ ਪੈ ਗਿਆ, ਭੈ ਹੋ ਗਈ, ਬਸ ਬੁੱਲਾ ਉੱਥੇ ਹੀ ਰਹਿ ਗਿਆ। ਜੰਮਿਆ ਜੰਮ ਕੇ ਮਰ ਗਿਆ। ਵੀ ਜੰਮ ਕੇ ਮਰ ਜਾਂਦੇ ਨੇ ਨਾ, ਬਾਹਰ ਨਹੀਂ ਨਾ ਨਿਕਲਦੇ। ਅੰਦਰੋਂ ਜੰਮਿਆ, ਪਹਿਲਾਂ ਜੜਦੇ ਅੰਦਰ ਜੰਮੇ ਤਾਂ ਉੱਪਰ ਹੋਵੇ।
ਛਾਂ
ਉਹ ਅੰਦਰ ਜੰਮਿਆ ਸੀ, ਅੰਦਰ ਹੀ ਮਰ ਗਿਆ, ਮੁੜ ਕੇ ਜੰਮਿਆ ਹੀ ਨਹੀਂ। ਉੱਪਰ ਤਾਂ ਛਾਂ ਤਾਂ ਹੋਊ ਜੀ, ਬਾਹਰ ਨਿਕਲੇਗਾ ਪ੍ਰਗਟ ਹੋਏਗਾ। ਛਾਂ ਕਿਵੇਂ ਹੋ ਜੂ? ਬਾਹਰ ਹੋਏਗਾ ਛਾਂ ਹੋਊਗੀ ਤਾਂ ਫਲ ਲੱਗੂਗਾ, ਉਹ ਤਾਂ ਪ੍ਰਗਟ ਹੋਣਾ ਪਊਗਾ। ਫਿਰ ਕੁਝ ਨਹੀਂ ਬਚਦਾ, ਫਿਰ ਉੱਥੇ ਹੀ ਮਰ ਗਿਆ। ਅੰਦਰ ਹੀ ਜੰਮਿਆ, ਅੰਦਰ ਹੀ ਮਰ ਗਿਆ, ਧਰਤੀ ਦੇ ਵਿੱਚ ਹੀ, ਬਾਹਰ ਕਿਸੇ ਨੂੰ ਪਤਾ ਹੀ ਨਹੀਂ ਲੱਗਿਆ ਜੰਮਿਆ ਵੀ ਸੀ ਜਾਂ ਨਹੀਂ ਸੀ, ਵਿੱਚੇ ਹੀ ਰਲ ਕੇ ਮਿੱਟੀ 'ਚ ਰਲ ਗਿਆ। ਫਿਰ ਉਹ ਉਹ ਹੋ ਜੂਗਾ। ਹੁਣ ਉਹ ਹੋਣਾ ਇੱਕ ਆ ਹੋਣਾ, ਉਹ ਹੋਣਾ, ਮਰਨਾ ਦੋਹੀ ਪਾਸੇ ਹੈ, ਬਚਣਾ ਕਿਸੇ ਪਾਸੇ ਵੀ ਨਹੀਂ। ਵੀ ਅੰਦਰ ਮਰ ਜਾਣਾ, ਉਹ ਪਹਿਲਾਂ ਮਰ ਜਾਣਾ ਉਦੋਂ ਵੀ। ਇੱਧਰ ਸੱਚ ਜੀਵਨ ਹੋਣਾ, ਇੱਧਰ ਨਹੀਂ ਮਰਨਾ ਹੈ, ਐਵੇਂ ਭੁਲੇਖਾ ਹੈ। ਇੱਧਰ ਸਿਰਫ ਇਹੀ ਹੈ ਆ ਜਿਹੜਾ ਕਹੇ ਉਸਤਤ ਨਿੰਦਾ ਦੀ ਗੱਲ ਹੈ। ਉਸਤਤੀ ਹੋਊਗੀ ਇਹਦੀ ਕੋਈ ਪਰਵਾਹ ਨਹੀਂ, ਨਿੰਦਿਆ ਹੋਊਗੀ ਇਹਦੀ ਕੋਈ ਪਰਵਾਹ ਨਹੀਂ। ਦੋ ਵਰਜਿਤ ਨੇ। ਸਾਰੀ ਦੁਨੀਆ ਛੱਡ ਗਈ ਨਾਨਕ ਨੂੰ, ਘਰ ਦੇ ਵੀ ਛੱਡ ਕੇ ਕੋਈ ਪਰਵਾਹ ਨਹੀਂ। ਮੁੰਡੇ ਵਿਰੋਧੀ ਹੋ ਗਏ ਕੋਈ ਪਰਵਾਹ ਨਹੀਂ, ਸਹੁਰਾ ਬੁਰਾ ਭਲਾ ਕਹਿੰਦਾ ਕੋਈ ਪਰਵਾਹ ਨਹੀਂ, ਪਿੰਡ ਛੱਡਣਾ ਪੈ ਗਿਆ ਪਿੰਡ ਗਿਆ ਹੀ ਨਹੀਂ ਕੋਈ ਪਰਵਾਹ ਨਹੀਂ, ਬੇਦੀ ਚਾਹੇ ਸਾਰੇ ਖਿਲਾਫ ਹੋ ਗਏ ਕੋਈ ਪਰਵਾਹ ਨਹੀਂ।
ਜੇ ਪਰਵਾਹ ਹੈ ਤਾਂ ਫਿਰ ਸੱਚ ਫਿਰ ਨਹੀਂ ਮਿਲਦਾ ਹੈ। ਅੱਜ ਚਾਹੇ ਸਾਰੇ ਕਹੀ ਜਾਣ, ਪਰ ਉਦੋਂ ਸਾਰਿਆਂ ਨੇ ਵਿਰੋਧ ਕੀਤਾ। ਜੋ ਮਰਜ਼ੀ ਅੱਜ ਕਹੀ ਜਾਣ, ਉਦੋਂ ਵਿਰੋਧ ਕੀਤਾ ਸਾਰਿਆਂ ਨੇ। ਹਾਂਜੀ।
ਗਾਵਹਿ ਚਿੱਤ ਗੁਪਤ ਲਿਖ ਜਾਣੈ ਲਿਖ ਲਿਖ ਧਰਮ ਵਿਚਾਰੈ।
ਚਿੱਤ ਗੁਪਤ, ਚਿੱਤ ਵਿੱਚ ਜਿਹੜਾ ਗੁਪਤ ਹੈ, ਇਹ ਚਿੱਤਰ ਗੁਪਤ ਕਹਿੰਦੇ ਨੇ, ਚਿੱਤ ਗੁਪਤ ਅਸਲ ਵਿੱਚ ਚਿੱਤਰ ਲਫ਼ਜ਼ ਨਹੀਂ ਹੈ।
ਚਿੱਤ ਗੁਪਤ।
ਚਿੱਤ ਗੁਪਤ ਹੈ ਜਿਹੜਾ ਸਾਹ ਲੈਂਦਾ ਉਹ ਗੁਪਤ ਹੈ। ਮਨ ਪ੍ਰਗਟ ਹੈ, ਮਨ ਤ੍ਰਿਕੁਟੀ 'ਚ ਰਹਿੰਦਾ ਨਾ, ਮਨ ਤ੍ਰਿਕੁਟੀ 'ਚ ਰਹਿੰਦਾ ਹੈ। ਸ਼ੁੱਧ ਮਨ ਜਿਹੜਾ ਹੈ ਉਹਨੂੰ ਚਿੱਤ ਕਹਿੰਦੇ ਨੇ, ਉਹ ਸਾਹ ਲੈਂਦਾ, ਉਹ ਗਾਉਂਦਾ, ਉਹ ਤਾਂ ਤੈਨੂੰ ਹੀ ਗਾਉਂਦਾ, ਉਹਦੀ ਸ਼ਕਤੀ ਨਾਲ ਤਾਂ ਉਹ ਬੈਠਾ ਹੀ ਹੈ, ਸੱਚ ਨਾਲ ਜੁੜਿਆ ਹੈ। ਮਨ ਮਾਇਆ ਹੱਥ ਕਰਨਾ ਵਿਚਾਰਾ, ਤਾਂ ਦੋ ਥਾਂ ਹੋਇਆ ਹੋਇਆ ਹੈ। ਜਦ ਮਾਇਆ ਮਨ ਨੇ ਡਿੱਗਣਾ ਨਾ, ਮਨ ਨੇ ਮਨ ਨੇ ਛੱਡ ਦੇਣਾ। ਹੁਣ ਬੁੱਧੀ ਹੈ ਜਿਹਦੇ ਨਾਲ ਬੁੱਧ ਰਲੀ ਹੋਈ ਹੈ, ਸ਼ਕਤੀ ਗਿਆਨ ਦੀ ਜਿਹਦੇ ਨਾਲ ਰਲੀ ਹੋਈ ਹੈ, ਉਹ ਉਹਦੀ ਤਾਕਤ ਵੱਡੀ ਹੈ। ਜਦੋਂ ਬੁੱਧੀ ਨੇ ਮਨ ਨੂੰ ਜਵਾਬ ਦੇ ਦਿੱਤਾ ਵੀ ਤੇਰੀ ਗੱਲ ਮੈਂ ਨਹੀਂ ਮੰਨਣੀ, ਤੇਰੇ ਸਰ ਨਾਲ ਵੋਟ ਮੈਂ ਨਹੀਂ ਦੇਣੀ, ਉਦੋਂ ਮਨ ਦੀ ਸ਼ਕਤੀ ਖਤਮ ਹੋ ਗਈ। ਮਨ ਦੀ ਸ਼ਕਤੀ ਕੀ? ਅਕਲ। ਅਕਲ ਮਨ ਦਾ ਸਾਥ ਛੱਡ ਦੇਵੇ, ਅਕਲ ਮਨ ਦਾ ਸਾਥ ਕਦ ਛੱਡੂ? ਜਦ ਅਕਲ ਦਾ ਭਰਮ ਦੂਰ ਹੋ ਜੂ। ਉਹਨੂੰ ਅਕਲ ਨੂੰ ਭਰਮ ਹੈ, ਸਾਡਾ ਗੁਜ਼ਾਰਾ ਨਹੀਂ ਹੋਣਾ, ਠੀਕ ਹੈ ਉਹਨੂੰ। ਜਦੋਂ ਉਹਦਾ ਭਰਮ ਦੂਰ ਹੋ ਗਿਆ ਵੀ ਇਹ ਗੁਜ਼ਾਰਾ ਕਰਨ ਵਾਲਾ ਮੈਂ, ਕਰਨ ਵਾਲੀ ਮੈਂ ਨਹੀਂ, ਇਹ ਗੁਜ਼ਾਰਾ ਕਰਨ ਵਾਲਾ ਤਾਂ ਕੋਈ ਹੋਰ ਹੈ, ਇਹ ਕਿਸੇ ਹੋਰ ਦੇ ਹੱਥ। ਉਹਨੂੰ ਹਕੀਕਤ ਦੀ ਸਮਝ ਆ ਗਈ ਜੋ ਗੁਜ਼ਾਰੇ ਦੀ ਹਕੀਕਤ ਕੀ ਹੈ, ਗੁਜ਼ਾਰੇ ਪਿੱਛੇ ਹਕੀਕਤ ਕੀ ਹੈ। ਜਿੱਦਣ ਇਹ ਸਮਝ ਆ ਗਈ ਉਦਣ ਉਹ ਮੰਨੇ। ਜਿੰਨਾ ਚਿਰ ਹਕੀਕਤ ਸਮਝ ਨਹੀਂ ਆਉਂਦੀ ਓਨਾ ਚਿਰ ਨਹੀਂ ਮੰਨਦੀ। ਰੋਜ਼ੀ ਪਰਮੇਸ਼ਰ ਦੇ ਹੱਥ ਹੈ ਔਰ ਉਹਦਾ ਵਾਅਦਾ ਦੇਣਾ, ਇਹ ਗੱਲ ਦਾ ਜਿੱਦਣ ਇਹਨੂੰ ਸਮਝ ਆ ਗਈ, ਨਿਸ਼ਚਾ ਹੋ ਗਿਆ, ਯਕੀਨ ਹੋ ਗਿਆ, ਉਦਣ ਛੱਡ, ਪਹਿਲਾਂ ਨਹੀਂ ਛੱਡ। ਇਸ ਚੀਜ਼ ਦਾ ਵਿਸ਼ਵਾਸ ਗੁਰੂ ਘਰ ਦੇ ਵਿੱਚੋਂ ਮਿਲਣਾ ਚਾਹੀਦਾ ਸੀ ਔਰ ਪਹਿਲਾਂ ਮਿਲਦਾ ਰਿਹਾ ਸੀ, ਹੁਣ ਨਹੀਂ ਮਿਲਦਾ। ਰਾਜ ਕਰੇਗਾ ਖਾਲਸਾ ਜਿਹੜਾ ਗਰੁੱਪ ਹੈ, ਉਹ ਇਸ ਚੀਜ਼ ਤੇ ਵਿਸ਼ਵਾਸ ਨਹੀਂ ਕਰਦਾ। ਉਹ ਮਾਇਆ ਤੇ ਵਿਸ਼ਵਾਸ ਕਰਦੇ ਨੇ, ਮਾਇਆ ਧਾਰੀ ਨੇ। ਉਹ ਰਾਜ ਤੇ ਵਿਸ਼ਵਾਸ ਕਰਦੇ, ਉਹ ਨਹੀਂ ਵਿਸ਼ਵਾਸ ਕਰਦੇ ਤੇ ਗੁਰਮਤਿ ਤੇ ਵਿਸ਼ਵਾਸ ਨਹੀਂ ਹੈ ਉਹਨਾਂ ਦਾ। ਉਹਨਾਂ ਨੇ ਸਾਰਾ ਪੌੜਾ ਪਾਇਆ।
ਕੋ ਮਾਇਆ ਤੇ ਵਿਸ਼ਵਾਸ ਉਹਨਾਂ ਦਾ, ਮਾਇਆ ਤੇ ਬਕਾਨੇ। ਦੋ ਗਰੁੱਪ ਹੋ ਗਏ ਸੀ ਉਦੋਂ, ਇੱਕ ਰਾਜ ਕਰਨ ਵਾਲਾ, ਇੱਕ ਰਾਜ ਇੱਕ ਪਹਿਲਾਂ ਗੁਰਬਾਣੀ ਤੇ ਰਹਿਣ ਵਾਲਾ। ਅਕਾਲੀ ਫੂਲਾ ਸਿੰਘ ਗੁਰਬਾਣੀ ਤੇ ਰਹਿਣ ਵਾਲੇ ਸੀ, ਇਹ ਰਾਜ ਕਰਨ ਵਾਲੇ ਸੀ। ਬਾਣਾ ਤਾਂ ਇਹਨਾਂ ਦਾ ਲਹਾ ਲੈਂਦੇ ਸੀਗੇ, ਬਾਣਾ ਲਾਹ ਦਿਓ, ਬਾਣਾ ਲਾਹੇ ਦੀ ਬੇਇੱਜ਼ਤੀ ਮੰਨਦੇ ਸੀਗੇ। ਇਹ ਅੰਦਰੋਂ ਈਰਖਾ ਕਰਦੇ ਸੀ ਉਹਨਾਂ ਨੂੰ ਵੀ ਇਹਨਾਂ ਨੂੰ ਖਤਮ ਕਿਵੇਂ ਕਰੀਏ ਸੀ। ਅਕਾਲੀਆਂ ਤੱਕ ਉਹ ਖਤਮ ਕਰਨ ਦੀ ਸਾਜ਼ਿਸ਼ ਹੁਣ ਤੇ ਚੱਲੀ ਆਉਂਦੀ ਹੈ। ਅਕਾਲ ਤਖਤ ਦਾ ਇਹਨਾਂ ਨੇ ਪ੍ਰੋਪਗੈਂਡਾ ਕਰਨਾ, ਜਥੇਦਾਰ ਬਣਾਉਣੇ। ਜਥੇਦਾਰ ਤਾਂ ਫੌਜ ਦੇ ਹੁੰਦੇ ਨੇ, ਫੌਜ ਹੈ ਨਹੀਂ, ਜਥੇਦਾਰ ਕਾਹਦੇ ਨੇ? ਜਥੇਦਾਰ ਜਿਵੇਂ ਉਹ ਤਾਂ ਸਿਪਾਹ ਸਾਲਾਰ ਹੁੰਦਾ ਜਥੇਦਾਰ ਤਾਂ, ਤਾਂ ਫੌਜ ਦਾ ਹੁੰਦਾ। ਇਹਦੇ ਕੋਲ ਫੌਜ ਕਿਹੜੀ ਹੈ? ਕਿਹਦਾ ਜਥੇਦਾਰ ਹੈ? ਜਾਂ ਫਿਰ ਪੁਜਾਰੀ ਹੁੰਦੇ ਨੇ। ਫੌਜ ਹੈ, ਜਥੇਦਾਰ ਹੈ। ਜਥੇਦਾਰ ਤਾਂ ਲਫ਼ਜ਼ ਫੌਜਾਂ ਨਾਲ ਆਇਆ ਹੋਇਆ, ਫੌਜਾਂ ਸੀਗੀਆਂ ਤੇ ਜਥੇਦਾਰ ਸੀ। ਅਜੀਤ ਸਿੰਘ ਜਥੇਦਾਰ ਸੀਗਾ ਤੇ ਆਪਣੇ ਭਾਈ ਮਨੀ ਸਿੰਘ ਦਾ ਮੁੰਡਾ ਉਦੇ ਸਿੰਘ ਜਥੇਦਾਰ ਸੀ। ਉਦੇ ਸਿੰਘ ਨੂੰ ਅਜੀਤ ਸਿੰਘ ਨੂੰ ਪਿੱਛੇ ਛੱਡਿਆ ਦਸਮ ਪਾਤਸ਼ਾਹ ਨੇ ਸਰਸਾ ਟੱਪਣ ਤੇ ਪਹਿਲਾਂ। ਜਥੇਦਾਰ ਸੀ ਤਾਂ ਆਨੰਦਗੜ੍ਹ ਕਿਲ੍ਹੇ ਦਾ ਜਥੇਦਾਰ ਉਹ ਦਸਮ ਪਾਤਸ਼ਾਹ ਦੇ ਬਾਅਦ ਉਦੇ ਸਿੰਘ ਹੁੰਦਾ ਸੀ। ਲੋਹਗੜ੍ਹ ਦਾ ਅਜੀਤ ਸਿੰਘ ਜਥੇਦਾਰ ਸੀ। ਜਥੇਦਾਰ ਤਾਂ ਕਮਾਂਡਰ ਦਾ ਨਾਮ ਹੈ, ਜਿਹਨੂੰ ਅਸੀਂ ਕਮਾਂਡਰ ਕਹਿੰਦੇ ਉਹਦਾ ਨਾਮ ਹੈ। ਕਮਾਂਡਰ ਦੇ ਥੱਲੇ ਫੌਜ ਹੁੰਦੀ ਹੈ, ਇਹਨਾਂ ਕੋਲ ਕਿਹੜੀ ਫੌਜ ਹੈ? ਜਦੋਂ ਗੁਰਦੁਆਰਾ ਐਕਟ ਬਣਿਆ ਤਾਂ ਜਥੇਦਾਰ ਨਹੀਂ ਪੁਜਾਰੀ ਲਿਖਿਆ ਹੋਇਆ, ਤਾਂ ਸੀਗਾ ਲਿਖ ਦਿੱਤਾ। ਜਥੇਦਾਰ ਕਿਵੇਂ ਲਿਖ ਦਿੰਦੇ ਅੰਗਰੇਜ਼? ਅੰਗਰੇਜ਼ਾਂ ਨੂੰ ਪਤਾ ਸੀ ਜਥੇਦਾਰ ਕੀ ਹੁੰਦਾ। ਅੰਗਰੇਜ਼ ਕਿਵੇਂ ਲਿਖ ਦਿੰਦੇ ਇਹਨਾਂ ਨੂੰ ਜਥੇਦਾਰ? ਉਹਨਾਂ ਨੂੰ ਤਾਂ ਪਤਾ ਸੀ ਸਾਰੀ ਗੱਲ ਦਾ ਵੀ ਜਥੇਦਾਰ ਹੁੰਦਾ ਕੀ ਹੈ। ਇਹ ਤਾਂ ਪ੍ਰੋਪਗੈਂਡਾ ਇਹਨਾਂ ਦਾ, ਜਥੇਦਾਰ ਫਲਾਣਾ ਢਿਮਕਾ, ਸਭ ਫੇਲ ਹੋ ਗਿਆ, ਖਤਮ ਹੋ ਗਿਆ। ਐਸਾ ਫੇਲ ਹੋਇਆ ਮੁੜ ਕੇ ਜੰਮਣੇ ਹੀ ਨਹੀਂ ਹੁਣ ਇਹ। ਨਵੇਂ ਜੰਮਣਗੇ ਹੁਣ ਸੱਚੇ। ਸੱਚ ਜੰਮੂਗਾ, ਝੂਠ ਖਤਮ ਹੋ ਜਾਊਗਾ। ਹੁਣ ਝੂਠ ਬਥੇਰਾ ਫੜ ਲਿਆ, ਫੋਲ ਲਿਆ, ਸੱਚ ਦੀ ਵਾਰੀ ਆ ਗਈ। ਸਮਾਂ ਹੁੰਦਾ ਨਾ, ਕਦੇ ਝੂਠ ਪੜਦਾ, ਕਦੇ ਸੱਚ ਉਗਦਾ। ਜਾਂ ਸੱਚ ਉਗਦਾ ਫਿਰ ਝੂਠ ਦਬ ਜਾਂਦਾ।